ਹੈਲੋ ਗਾਇਸ, ਕਿੱਦਾਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਸਵੇਰ ਦਾ ਟਾਈਮ ਆ, 6 ਵੱਜ ਰਹੇ ਆ ਤੇ Good Morning ਸਾਰਿਆਂ ਨੂੰ। ਤੇ ਉਮੀਦ ਆ ਕਿ ਸਾਰੇ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਮੈਂ ਹੁਣੇ ਉੱਠੀ ਆ, ਫਰੈਸ਼ ਹੋਣਾ ਆ ਹਜੇ। ਤੇ ਚਲੋ ਅਸੀਂ ਹੁੰਨੇ ਆ ਫਰੈਸ਼। ਅਸੀਂ ਲਾ ਲਈ ਬੁਰਸ਼ ਤੇ ਕੋਲਗੇਟ ਤੇ ਹੁਣ ਤੁਹਾਨੂੰ ਅਸੀਂ ਮਿਲਦੇ ਹਾਂ ਫਰੈਸ਼ ਹੋ ਕੇ। ਇਹ ਮੈਂ ਫਰੈਸ਼ ਹੋ ਚੁੱਕੀ ਆ ਤੇ ਹੁਣ ਅਸੀਂ ਸਭ ਤੋਂ ਪਹਿਲਾਂ ਝਾੜੂ ਮਾਰਦੇ ਹਾਂ। ਝਾੜੂ ਸਾਡਾ ਹੋ ਗਿਆ ਤੇ ਹੁਣ ਮੈਂ ਬਣਾਉਂਗੀ ਚਾਹ ਤੇ ਹੁਣ ਅਸੀਂ ਬਣਾਉਂਦੇ ਹਾਂ ਚਾਹ। ਠੰਡ ਬਹੁਤ ਹੋ ਰਹੀ ਆ ਦਿਨੋਂ ਦਿਨ ਤੇ ਸਾਰਿਆਂ ਨੂੰ ਚਾਹ ਚਾਹੀਦੀ ਹੁੰਦੀ ਆ ਸਵੇਰੇ ਸਵੇਰੇ। ਠੰਡੀ ਠੰਡੀ ਠੰਡ ਦੇ ਵਿੱਚ ਸਵੇਰੇ ਸਵੇਰੇ ਗਰਮ ਗਰਮ ਚਾਹ ਹੋਵੇ ਤੇ ਸਾਰਿਆਂ ਨੂੰ ਪਤਾ ਹੀ ਆ ਕਿ ਕਿੰਨਾ ਨਜ਼ਾਰਾ ਆਉਂਦਾ ਹੈ, ਹੈ ਨਾ? ਤੇ ਇਸ ਲਈ ਕਈ ਚਾਹ ਪੀਂਦੇ ਆ, ਕਈ ਦੁੱਧ ਪੀਂਦੇ ਆ, ਕਈ ਕੌਫੀ ਪੀਂਦੇ ਆ, ਹੈ ਨਾ? ਸਾਡੇ ਤਾਂ ਵੀ ਚਾਹ ਹੀ ਚੱਲਦੀ ਆ, ਚਾਹ ਹੀ ਪੀਂਦੇ ਆ ਅਸੀਂ ਤਾਂ। ਕਦੀ ਕਦੀ ਦੁੱਧ ਵੀ ਪੀ ਲਈਦਾ। ਤੇ ਚਲੋ ਹੁਣ ਸਾਡੀ ਚਾਹ ਬਣ ਰਹੀ ਆ ਤੇ ਫਿਰ ਪੀਂਦੇ ਹਾਂ ਅਸੀਂ ਚਾਹ। ਜਦ ਤੱਕ ਚਾਹ ਸਾਡੀ ਬਣ ਰਹੀ ਆ, ਉਦੋਂ ਤੱਕ ਅਸੀਂ ਆਟਾ ਗੁੰਨ ਲੈਂਦੇ ਹਾਂ। ਚਾਹ ਸਾਡੀ ਬਣ ਗਈ ਆ ਤੇ ਹੁਣ ਅਸੀਂ ਆਟਾ ਗੁੰਨ ਲੈਂਦੇ ਹਾਂ। ਆਟਾ ਵੀ ਸਾਡਾ ਰੈਡੀ ਹੋ ਚੁੱਕਾ ਆ ਤੇ ਹੁਣ ਅਸੀਂ ਥੋੜ੍ਹੀ ਜਿਹੀ ਕਰ ਲੈਂਦੇ ਹਾਂ ਵਾਕ, ਸੈਰ ਕਰ ਲੈਂਦੇ ਹਾਂ ਕੋਠੇ ਦੇ ਉੱਪਰ। ਤੇ ਚਲੋ ਅਸੀਂ ਚੱਲਦੇ ਹਾਂ ਕੋਠੇ ਤੇ। ਮੈਂ ਕੋਠੇ ਤੇ ਆ ਚੁੱਕੀ ਹਾਂ ਤੇ ਹੁਣ ਅਸੀਂ ਕਰਦੇ ਹਾਂ ਵਾਕ, ਥੋੜ੍ਹੀ ਜਿਹੀ ਸੈਰ ਕਰ ਲੈਂਦੇ ਹਾਂ। ਉਸ ਤੋਂ ਬਾਅਦ ਥੱਲੇ ਜਾ ਕੇ ਫਿਰ ਅਸੀਂ ਬਣਾਵਾਂਗੇ ਰੋਟੀ। ਤੇ ਚਲੋ ਕਰਦੇ ਹਾਂ ਸੈਰ। ਠੰਡ ਬਹੁਤ ਆ, ਇਸ ਲਈ ਮੈਂ ਸ਼ਾਲ ਲਿਆਈ। ਚਲੋ ਕਰਦੇ ਹਾਂ ਵਾਕ। ਅਸੀਂ ਕਰ ਲਈ ਸੈਰ ਤੇ ਹੁਣ ਅਸੀਂ ਚੱਲਦੇ ਹਾਂ ਥੱਲੇ। ਥੱਲੇ ਜਾ ਕੇ ਰੋਟੀ ਬਣਾਉਂਦੇ ਹਾਂ। ਤੇ ਚਲੋ ਥੱਲੇ। ਮੈਂ ਥੱਲੇ ਕਮਰੇ ਦੇ ਵਿੱਚ ਆ ਚੁੱਕੀ ਹਾਂ ਤੇ ਹੁਣ ਮੈਂ ਬਣਾਉਂਗੀ ਰੋਟੀ। ਰੋਟੀ ਬਣਾਉਣ ਤੋਂ ਪਹਿਲਾਂ ਮੈਂ ਸੋਚ ਰਹੀ ਹਾਂ ਕਿ ਮੈਂ ਚਾਹ ਪੀ ਲਵਾਂ ਪਹਿਲਾਂ। ਤੇ ਸਭ ਤੋਂ ਪਹਿਲਾਂ ਹੁਣ ਮੈਂ ਚਾਹ ਪੀਊਂਗੀ, ਉਸ ਤੋਂ ਬਾਅਦ ਤਸੱਲੀ ਦੇ ਨਾਲ ਰੋਟੀ ਬਣਾਉਂਗੀ। ਤੇ ਮੈਂ ਵਲੌਗ ਨੂੰ ਇੱਥੇ ਖ਼ਤਮ ਕਰਦੀ ਹਾਂ।
ਤੇ ਉਮੀਦ ਆ ਕਿ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਾ ਹੋਊਗਾ। ਜੇ ਤੁਹਾਨੂੰ ਵਧੀਆ ਲੱਗਾ ਆ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ। ਤੇ ਮੇਰੇ ਇਸ ਵਲੌਗ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।